Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਜਿੰਨੇ ਵੀ ਸੰਗਤ ਜੁੜੀ ਹੋਈ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੀ ਪ੍ਰਤੀਕਿਰਿਆ ਜ਼ਰੂਰ ਤੁਸੀਂ ਸਾਂਝੀ ਕਰਿਆ ਕਰੋ, ਦੱਸਿਆ ਕਰੋ ਤੁਹਾਡੇ ਕੀ ਸੁਝਾਅ ਨੇ। ਸੋ ਪਿਆਰਿਓ, ਅਸੀਂ ਕੋਈ ਬਹੁਤੇ ਵੱਡੇ ਨਹੀਂ, ਤੁਹਾਡੇ ਵਰਗੇ ਹਾਂ, ਕੋਈ ਮਹਾਨ ਵਿਦਵਾਨ ਪ੍ਰਚਾਰਕ ਨਹੀਂ, ਆਮ ਜਿਹੇ ਇਨਸਾਨ ਆ, ਗੁਰੂ ਘਰ ਦੇ ਇੱਕ ਕੂਕਰ ਆ। ਮੈਂ ਬੇਨਤੀਆਂ ਤਾਂ ਕਰਕੇ ਕੀਤੀਆਂ ਪਹਿਲਾਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਕੁਝ ਗੱਲਾਂ ਕਰਨ ਤੋਂ ਜੱਕਦੇ ਆ ਜਾਂ ਕੁਝ ਕਹਿਣ ਸੁਣਨ ਤੋਂ, ਤੇ ਔਰ ਕਿਤੇ ਨਾ ਕਿਤੇ ਉਹਨਾਂ ਦਾ ਮੰਨਣਾ ਵੀ ਇਹ ਤਾਂ ਜੀ ਵੱਡੇ ਨੇ ਆ। ਨਹੀਂ ਨਹੀਂ, ਇੱਦਾਂ ਨਹੀਂ ਸਾਧ ਸੰਗਤ, ਆਪਾਂ ਗੁਰੂ ਘਰ ਦੇ ਰਿਲੇਟਡ ਸਾਰੇ ਇੱਕੋ ਹੀ ਆ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਸੋ ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਹਜੂਰ ਸਾਹਿਬ ਇਸ ਸਾਲ ਦੁਸਹਿਰੇ ਤੇ ਵੱਡਾ ਚਮਤਕਾਰ ਹੋਣ ਵਾਲਾ ਹੈ। ਸੋ ਆਪਾਂ ਦਸਮ ਪਿਤਾ ਦੀਆਂ ਉਹ ਨਿਸ਼ਾਨੀਆਂ ਜੋ ਗੁਪਤ ਸੀ, ਉਹਨਾਂ ਦੇ ਦਰਸ਼ਨ ਹੋਣਗੇ, ਅੱਜ ਵੀ ਹੁੰਦੇ ਨੇ। ਤੇ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਪਹਿਲਾਂ ਵੀ ਕਈ ਵਾਰੀ ਸਪੀਚਾਂ ਦੇ ਵਿੱਚ ਇਸ ਗੱਲ ਤੇ ਗੌਰ ਕਰਵਾਇਆ। ਚਲੋ ਸਾਡਾ ਧਿਆਨ ਗਿਆ ਨਹੀਂ ਗਿਆ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਹਜੂਰ ਸਾਹਿਬ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਹੁਤ ਨਾਯਾਬ ਜਿਹੜੀਆਂ ਵਸਤੂਆਂ ਨੇ, ਨਿਸ਼ਾਨੀਆਂ ਨੇ, ਉਹ ਪਈਆਂ ਨੇ। ਉਹ ਆਪਾਂ ਸਾਰਿਆਂ ਨੇ ਕਈ ਵਾਰ ਦਰਸ਼ਨ ਕੀਤੇ ਵੀ ਆ, ਕਈ ਵਾਰ ਦਰਸ਼ਨ ਕੀਤੇ। ਸਾਧ ਸੰਗਤ ਜੀਓ, ਕਈ ਵਾਰੀ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਵੇਖਿਆ, ਵਿਚਾਰਿਆ ਤੇ ਸ਼ਸਤਰਾਂ ਦੇ ਦਰਸ਼ਨ ਤਾਂ ਲਗਭਗ ਆਪਾਂ ਕੀਤੇ ਹੀ ਆ। ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਦੇ ਆਪਾਂ ਦਰਸ਼ਨ ਕੀਤੇ। ਔਰ ਗੁਰਮੁਖ ਪਿਆਰਿਓ, ਇੱਕ ਹੋਰ ਵੀ ਚੀਜ਼ਾਂ ਨੇ ਜੋ ਹਾਜ਼ਰ ਨਾਜ਼ਰ ਦੀ ਭਾਵਨਾ ਦੇ ਨਾਲ ਹੁੰਦੀਆਂ ਨੇ। ਸਾਧ ਸੰਗਤ, ਜੋ ਅੰਦਰਲੀ ਭਾਵਨਾ ਹੈ ਨਾ, ਅੰਦਰਲੀ ਭਾਵਨਾ, ਹਾਜ਼ਰ ਨਾਜ਼ਰ ਦੀ ਭਾਵਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅੰਦਰਲੀ ਭਾਵਨਾ ਵੀ ਮੇਰੇ ਪਾਤਸ਼ਾਹ ਜੀ ਹਰ ਥਾਂ 'ਤੇ ਮੌਜੂਦ ਨੇ, ਕਣ ਕਣ ਦੇ ਵਿੱਚ ਮੌਜੂਦ ਨੇ, ਉਹ ਹਾਜ਼ਰ ਨਾਜ਼ਰ ਨੇ, ਹਰ ਪਾਸੇ ਉਹ ਮੌਜੂਦ ਨੇ। ਸਾਧ ਸੰਗਤ, ਇਹ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਕੁਝ ਪੁਰਾਤਨ ਚੀਜ਼ਾਂ ਨੇ ਜੋ ਹਜੂਰ ਸਾਹਿਬ ਹੁੰਦੀਆਂ ਨੇ, ਜਿਵੇਂ ਗਾਗਰ ਇਸ਼ਨਾਨ, ਤਖਤ ਇਸ਼ਨਾਨ ਔਰ ਸ਼ਸਤਰ ਇਸ਼ਨਾਨ, ਮਹੱਲਾ ਕੱਢਣਾ ਤੇ ਹੱਲਾ ਖੇਡਣਾ। ਹੱਲਾ ਪੈਂਦਾ, ਤੁਹਾਨੂੰ ਪਤਾ ਵੀ ਉੱਥੇ ਸੰਗਤ ਜਿਹੜੀ ਆ ਆਪੋ ਆਪਣੇ ਸ਼ਸਤਰ ਲੈ ਕੇ ਉਸ ਰੇਸ ਦੇ ਵਿੱਚ ਭੱਜਿਆ ਜਾਂਦਾ ਹੈ ਤੇ ਹੱਲਾ ਖੇਡਿਆ ਜਾਂਦਾ ਹੈ। ਤੇ ਉਹ ਆਪਾਂ ਵੇਖਦੇ ਹਾਂ ਹੱਲਾ ਚੌਂਕ ਵੀ ਉੱਥੇ ਉਹ ਨਾਮ 'ਤੇ ਬਣਿਆ ਹੋਇਆ। ਉਹ ਇੱਕ ਪੁਰਾਤਨ ਮਰਜ਼ਾਦਾ ਹੈ। ਇੱਕ ਨਿਹੰਗ ਸਿੰਘਾਂ ਨੂੰ ਜਦੋਂ ਮੈਂ ਪੁੱਛਿਆ ਤੇ ਪਤਾ ਲੱਗਿਆ ਥੋੜ੍ਹਾ ਜਿਹਾ ਕਿ ਉਹ ਚੀਜ਼ ਜਿਹੜੀ ਹੈ ਉਹ ਇੱਕ ਪੁਰਾਤਨ ਚੀਜ਼ ਸੀ। ਸਾਧ ਸੰਗਤ, ਉਹ ਚੀਜ਼ ਪੁਰਾਤਨ ਹੈ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਬਾਅਦ, ਤੇ ਕਈਆਂ ਦਾ ਮੰਨਣਾ ਹੈ ਕਿ ਸਤਿਗੁਰ ਦੇ ਹੁੰਦਿਆਂ ਜਦੋਂ ਸਰੀਰ ਰੂਪ ਦੇ ਵਿੱਚ ਮੌਜੂਦ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਹਿੰਦੇ ਉਦੋਂ ਉਹ ਸਾਰਾ ਕੁਝ ਜਿਹੜਾ ਹੈ ਉੱਥੇ ਵੇਖਿਆ, ਉਦੋਂ ਸਤਿਗੁਰੂ ਜੀ ਕਹਿੰਦੇ ਕਰਵਾਉਂਦੇ ਹੁੰਦੇ ਸੀ। ਕਈਆਂ ਦਾ ਮੰਨਣਾ ਹੈ ਕਹਿੰਦੇ ਸਤਿਗੁਰਾਂ ਦੇ ਸਰੀਰ ਰੂਪ ਗਿਆਨ ਤੋਂ ਬਾਅਦ ਇਹ ਸਭ ਕੁਝ ਬਾਅਦ ਵਿੱਚ ਚੱਲਿਆ, ਬਾਅਦ ਵਿੱਚ ਹੋਣ ਲੱਗਿਆ। ਚਲੋ ਮੈਂ ਇੱਕ ਬੇਨਤੀ ਕਰਦਾ, ਜਿਵੇਂ ਵੀ ਹੋਇਆ ਪਰ ਉਹ ਚੀਜ਼ ਪੁਰਾਣੀ ਹੈ, ਅੱਜ ਦੇ ਸਮੇਂ ਦੇ ਹਿਸਾਬ ਨਾਲ ਉਹ ਚੀਜ਼ ਬਹੁਤ ਪੁਰਾਣੀ ਹੈ। ਕਈਆਂ ਨੂੰ ਉਹਦੇ ਬਾਰੇ ਨਹੀਂ ਪਤਾ ਤੇ ਕਈ ਸ਼ਾਇਦ ਉਸ ਦੇ ਬਾਰੇ ਜਾਣਦੇ ਹੋਣਗੇ, ਪਰ ਸਾਧ ਸੰਗਤ ਉਹ ਪੁਰਾਤਨ ਚੀਜ਼ਾਂ ਨੇ, ਉਹਨਾਂ ਦੇ ਬਾਰੇ ਜਾਣਨਾ ਸਾਡਾ ਇੱਕ ਫਰਜ਼ ਹੈ ਤੇ ਉਸ ਚੀਜ਼ ਨੂੰ ਸਮਝ ਕੇ ਉਹਦੇ ਬਾਰੇ ਸਾਨੂੰ ਬੋਲਣਾ ਤੇ ਜਾਂ ਫਿਰ ਉਹਦੇ ਬਾਰੇ ਪ੍ਰਚਾਰ ਕਰਨਾ ਜ਼ਰੂਰ ਚਾਹੀਦਾ ਹੈ। ਗੁਰਮੁਖ ਪਿਆਰਿਓ, ਗੁਰੂ ਦੀ ਹਰ ਇੱਕ ਵਸਤੂ ਦੇ ਨਾਲ ਪ੍ਰੇਮ ਹੋਵੇ, ਪਿਆਰ ਹੋਵੇ, ਤਾਂ ਉਹ ਸਾਰੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਤੇ ਅੱਗੇ ਅਸੀਂ ਉਹਨਾਂ ਨੂੰ ਦੱਸੀਏ ਵੀ ਕੀ ਕਾਰਨ ਰਹੇ। ਗੁਰੂ ਦੇ ਅਨੇਕਾਂ ਅਸਥਾਨ ਨੇ, ਉਹਨਾਂ ਅਸਥਾਨਾਂ ਦੇ ਬਾਰੇ ਜਾਣਨਾ, ਇਤਿਹਾਸ ਨੂੰ ਪੜ੍ਹਨਾ, ਆਪਣੇ ਬੱਚਿਆਂ ਨੂੰ ਦੱਸਣਾ, ਇਹ ਬਹੁਤ ਜ਼ਰੂਰੀ ਕਰੀਏ, ਕਿਉਂਕਿ ਅੱਜ ਦੇ ਜਿਹੜੇ ਸਮੇਂ ਦੀ ਲੋੜ ਹੈ। ਅੱਜ ਸਾਡੇ ਬੱਚੇ ਜਿਹੜੇ ਨੇ ਉਹ ਇੰਨੇ ਕੁ ਜ਼ਿਆਦਾ ਇਤਿਹਾਸ ਤੋਂ ਪਛੜ ਚੁੱਕੇ ਨੇ। ਗੁਰਮੁਖ ਪਿਆਰਿਓ, ਉਹ ਸਮਾਂ ਦੂਰ ਨਹੀਂ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਦੇ ਜੋ ਕਾਲਪਨਿਕ ਚਿੱਤਰ ਨੇ, ਤਸਵੀਰਾਂ ਨੇ, ਉਹਨਾਂ ਵੱਲ ਹੱਥ ਕਰਕੇ ਸਾਡੇ ਬੱਚੇ ਕਿਹਾ ਕਰਨਗੇ ਵੀ ਬਾਪਾ ਸਾਨੂੰ ਦੱਸੋ ਵੀ ਇਹ ਕੌਣ ਨੇ। ਫਿਰ ਸਾਡੇ ਕੋਲੇ ਕੀ ਜਵਾਬ ਹੋਏਗਾ? ਸਾਧ ਸੰਗਤ, ਬਹੁਤ ਸਾਰੇ ਅੱਜ ਬੱਚੇ ਕਹਿੰਦੇ ਨੇ ਵੀ ਸਾਨੂੰ ਪਤਾ ਹੀ ਨਹੀਂ ਗੁਰੂ ਨਾਨਕ ਸਾਹਿਬ ਜੀ ਕੌਣ ਸੀ। ਮੈਂ ਹੈਰਾਨ ਹੋਇਆ ਜਦੋਂ ਪੰਜਾਬੀ ਦੇ ਸਿਲੇਬਸ ਦੇ ਵਿੱਚੋਂ, ਪੰਜਾਬੀ ਭਾਸ਼ਾ ਦੇ ਵਿੱਚੋਂ ਤੇ ਜੋ ਪੰਜਾਬ ਦਾ ਸਾਡਾ ਇੱਕ ਕਲਚਰ ਹੈ, ਪੰਜਾਬੀ ਭਾਸ਼ਾ ਹੈ, ਪੰਜਾਬ ਦੇ ਜੋ ਲਿਟਰੇਚਰ ਛਪਦੇ ਨੇ, ਪੰਜਾਬੀ ਵਿਦਿਆਰਥੀਆਂ ਲਈ ਜੋ ਕਿਤਾਬਾਂ ਛਪਦੀਆਂ ਨੇ, ਸਾਧ ਸੰਗਤ, ਪੰਜਾਬੀ ਬੋਰਡ ਦੇ ਵਿੱਚੋਂ ਜਿਹੜਾ ਹੈ ਗੁਰੂ ਨਾਨਕ ਸਾਹਿਬ ਦਾ ਨਾਮ ਹੀ ਗਾਇਬ ਕਰਤਾ, ਲੇਖ ਹੀ ਗਾਇਬ ਕਰਤਾ, ਗੁਰਦੁਆਰਾ ਸਾਹਿਬ ਦਾ ਜ਼ਿਕਰ ਹੀ ਗਾਇਬ ਕਰਤਾ। ਸਾਧ ਸੰਗਤ, ਉਹਦੇ ਵਿੱਚ ਇੱਕ ਸਿਲੇਬਸ ਮੈਂ ਪੜ੍ਹਿਆ ਸੀ ਪੁਰਾਣੀਆਂ ਕਿਤਾਬਾਂ ਦੇ ਵਿੱਚ, ਅੱਜ ਤੋਂ 30-24 ਸਾਲ ਪਿੱਛੇ ਤੇ ਉਸ ਤੋਂ ਬਾਅਦ ਵੀ 15 ਕੁ ਪਿੱਛੇ ਜੇ ਆਪਾਂ ਦੇਖੀਏ ਤਾਂ ਇੱਕ ਲੇਖ ਸੀ ਵੀ ਗੁਰੂ ਘਰ ਜਾਣਾ, ਗੁਰਦੁਆਰੇ ਤੋਂ ਮਿੱਠੀ ਮਿੱਠੀ ਆਵਾਜ਼ ਕੰਨੀਂ ਪੈਣੀ, ਇੱਦਾਂ ਕਿਤਾਬਾਂ ਦੇ ਵਿੱਚ। ਤੇ ਉਹਦੇ ਵਿੱਚ ਇੱਕ ਨਾਮ ਛਾਪ ਕੇ ਦੂਜੇ ਲੋਟ ਸਿੱਧਾ ਹੀ ਕਰਤਾ ਵੀ ਤੜਕੇ ਉਹ ਬੰਦਾ ਉੱਠਿਆ ਜੀ ਗੁਰਦੁਆਰਾ ਤੇ ਉਹਦੇ ਵਿੱਚੋਂ ਪਾਠੀ ਸਿੰਘ ਦੀ ਆਵਾਜ਼, ਉਹ ਸਾਰੀਆਂ ਚੀਜ਼ਾਂ ਕੱਟ ਕਰ ਦਿੱਤੀਆਂ। ਹੁਣ ਕਈ ਕਹਿੰਦੇ ਜੀ ਇੰਨੇ ਕੁ ਨਾਲ ਕੀ ਹੋ ਗਿਆ। ਇਹ ਬਹੁਤ ਵੱਡਾ ਫਰਕ ਹੈ ਸਾਡੇ ਬੱਚਿਆਂ ਨੂੰ। ਸਾਡੇ ਬੱਚੇ ਇੱਕ ਕੋਰਾ ਕਾਗਜ਼ ਨੇ, ਉਹਨਾਂ ਤੇ ਜਿਹੋ ਜਿਹਾ ਅੱਜ ਛਪੇਗਾ ਉਹੋ ਜਿਹਾ ਕੱਲ੍ਹ ਨੂੰ ਉਹ ਜਾਣਨਗੇ। ਤੇ ਸਾਧ ਸੰਗਤ, ਉਹ ਅੱਜ ਚੀਜ਼ਾਂ ਗਾਇਬ ਕਰ ਦੇਣੀਆਂ ਵਿੱਚੋਂ, ਤੇ ਇੱਕ ਬਹੁਤ ਵੱਡਾ ਸੰਕੇਤ ਹੈ ਵੀ ਤਿਆਰ ਹੋ ਜਾਓ ਪੰਜਾਬੀਓ, ਤਗੜੇ ਹੋ ਜਾਓ, ਤੁਹਾਡੇ ਬੱਚਿਆਂ ਨੂੰ ਜੇ ਸਿਖਾ ਸਕਦੇ ਹੋ ਤਾਂ ਖੁਦ ਸਿਖਾ ਲਓ, ਤੇ ਇਹ ਚੀਜ਼ਾਂ ਹੁਣ ਆਮ ਨਹੀਂ ਰਹਿਣੀਆਂ। ਸੰਕੇਤ ਹੈ ਬਹੁਤ ਵੱਡਾ। ਸਾਧ ਸੰਗਤ, ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਵੀ ਸਾਡੇ ਬੱਚਿਆਂ ਨੂੰ ਜ਼ਰੂਰ ਦੱਸੀਏ ਇਤਿਹਾਸ ਬਾਰੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਇਤਿਹਾਸ, ਉਹਨਾਂ ਨੂੰ ਧਾਰਮਿਕ ਸਥਾਨਾਂ ਤੇ ਲੈ ਕੇ ਜਾਈਏ, ਧਾਰਮਿਕ ਸਥਾਨਾਂ ਦੀ ਉਹਨਾਂ ਨੂੰ ਯਾਤਰਾ ਕਰਵਾਈਏ ਤੇ ਘੱਟੋ ਘੱਟ ਉਹਨਾਂ ਨੂੰ ਪਤਾ ਲੱਗੇ ਵੀ ਆਖਰਕਾਰ ਕਾਰਨ ਕੀ ਰਹੇ, ਉਹਨਾਂ ਨੂੰ ਪਤਾ ਲੱਗੇ ਵੀ ਆਖਰਕਾਰ ਕੀ ਚੀਜ਼ਾਂ ਰਹੀਆਂ, ਉਹਨਾਂ ਨੂੰ ਪਤਾ ਲੱਗੇ ਵੀ ਆਖਰਕਾਰ ਸਾਡਾ ਇਤਿਹਾਸ ਕੀ ਹੈ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕੀ ਦੇਣ ਰਹੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਕੀ ਦੇਣ ਹੈ ਸਾਨੂੰ, ਸਾਡੇ ਇਤਿਹਾਸ ਨੂੰ, ਸਾਡੇ ਲੋਕਾਂ ਨੂੰ, ਇਹ ਉਹਨਾਂ ਨੂੰ ਪਤਾ ਹੋਵੇ ਇਸ ਚੀਜ਼ ਦਾ। ਗੁਰਮੁਖ ਪਿਆਰਿਓ, ਇਹ ਆਪਾਂ ਕੋਸ਼ਿਸ਼ਾਂ ਜ਼ਰੂਰ ਕਰੀਏ। ਤੇ ਔਰ ਹਜੂਰ ਸਾਹਿਬ ਜਦੋਂ ਵੀ ਆਪਾਂ ਜਾਂਦੇ ਹਾਂ, ਦੁਸਹਿਰੇ ਦਾ ਜੋੜ ਮੇਲਾ ਉੱਥੇ ਹੁੰਦਾ ਹੈ, ਚਾਹੇ ਉਦੋਂ ਪਹਿਲਾਂ ਜਾ ਆਓ, ਚਾਹੇ ਜੋੜ ਮੇਲੇ ਤੇ ਜਾ ਆਓ। ਕਈ ਹੁੰਦੇ ਵੀ ਇਕੱਠ ਹੁੰਦਾ, ਭੀੜ ਹੁੰਦੀ ਹੈ, ਸੰਗਤ ਬਹੁਤ ਹੁੰਦੀ ਹੈ ਜੀ, ਅੱਗੇ ਪਿੱਛੇ ਜਾ ਆਉਂਦੇ ਆ। ਜ਼ਰੂਰ ਜਾਓ, ਦੇਖੋ ਦਰਸ਼ਨ ਕਰਨੇ ਇਹ ਗੁਰੂ ਘਰਾਂ ਦੇ। ਹਾਂ, ਐਵੇਂ ਨਾ ਵਿਦਵਾਨ ਬਣ ਕੇ ਵੀ ਆਹ ਨਹੀਂ ਮੰਨਦਾ ਜੀ, ਆਹ ਨਹੀਂ ਮੰਨੋ, ਨਾ ਮੰਨੋ ਗੱਲ ਵੱਖਰੀ ਹੈ। ਗੁਰਬਾਣੀ ਦਾ ਨਿਤਨੇਮ ਕਰਿਆ ਕਰੋ ਔਰ ਗੁਰੂ ਘਰ ਜਾਓ, ਮੱਥਾ ਟੇਕੋ, ਗੁਰੂ ਨੂੰ ਆਪਣਾ ਮੰਨ ਲਓ ਬਸ, ਬਾਕੀ ਚੀਜ਼ਾਂ ਤੇ ਦਰਸ਼ਨ ਕਰੋ, ਦੇਖੋ ਉਹਨੂੰ, ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰੋ। ਇੰਨਾ ਕੁ ਜ਼ਰੂਰ ਅਸੀਂ ਕਰੀਏ, ਫਿਰ ਕਿਤੇ ਸ਼ਾਇਦ ਕੁਛ ਨਾ ਕੁਛ ਜਿਹੜਾ ਹੈ ਸੁਧਾਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।